ਕਰੀਬ 500 ਸਾਲਾਂ ਦੇ ਲੰਬੇ ਸੰਘਰਸ਼ ਤੋਂ ਬਾਅਦ ਅਯੋਧਿਆ ਦੇ ਵਿੱਚ ਹੋ ਰਹੀ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਦੇਸ਼ ਵਿਦੇਸ਼ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਪਰ ਦੂਜੇ ਪਾਸੇ ਪਟਿਆਲਾ ਜ਼ਿਲ੍ਹੇ ਦੇ ਪਿੰਡ ਘੜਾਮ ਦੇ ਵਸਨੀਕਾਂ ਦਾ ਮੰਨਣਾ ਹੈ ਕਿ ਇਸ ਦਾ ਭਗਵਾਨ ਰਾਮ ਦੇ ਨਾਲ ਨੇੜਲਾ ਸਬੰਧ ਹੈ। ਉੱਥੇ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਟਿਆਲਾ ਜ਼ਿਲ੍ਹੇ ਦਾ ਪਿੰਡ ਘੜਾਮ ਭਗਵਾਨ ਸ਼੍ਰੀ ਰਾਮ ਜੀ ਦਾ ਨਾਨਕਾ ਪਿੰਡ ਹੈ ਤੇ ਇਸ ਅਸਥਾਨ ਦੇ ਉੱਤੇ ਭਗਵਾਨ ਸ਼੍ਰੀ ਰਾਮ ਜੀ ਦੇ ਮਾਤਾ ਕੁਸ਼ੱਲਿਆ ਦੇ ਪਿਤਾ ਦਾ ਪੁਰਾਣਾ ਕਿਲਾ ਮੌਜੂਦ ਹੈ, ਜੋ ਕਿ ਹੁਣ ਖੰਡਰ ਬਣਦਾ ਜਾ ਰਿਹਾ ਹੈ। ਉੱਥੇ ਪਿੰਡ ਵਾਸੀਆਂ ਅਤੇ ਵਿਧਾਇਕ ਪਠਾਣਮਾਜਰਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਅਧਿਕਾਰਤ ਤੌਰ ਦੇ ਉੱਤੇ ਕੋਈ ਵੀ ਸੱਦਾ ਜਿਹੜਾ ਅਯੋਧਿਆ ਜਾਣ ਦਾ ਨਹੀਂ ਮਿਲਿਆ, ਪਰ ਅਯੋਧਿਆ ਦੇ ਵਿੱਚ ਹੋਣ ਵਾਲੇ ਸਮਾਰੋਹ ਦੇ ਦੌਰਾਨ ਪਿੰਡ ਨੂੰ ਮਾਨਤਾ ਮਿਲਣ ਦੀ ਉਮੀਦ ਹੈ ਜਿਹੜੀ ਪਿੰਡ ਵਾਸੀ ਜ਼ਰੂਰ ਕਰ ਰਹੇ ਨੇ। ਉੱਥੇ ਪਟਿਆਲਾ ਦੇ ਹਲਕਾ ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਵੱਲੋਂ ਘੜਾਮ ਵਿਖੇ ਭਗਵਾਨ ਸ਼੍ਰੀ ਰਾਮ ਜੀ ਦੇ ਮਾਤਾ ਜੀ ਮਾਤਾ ਕੁਸ਼ੱਲਿਆ ਜੀ ਅਤੇ ਪਿੰਡ ਘੜਾਮ ਦੀ ਇਤਿਹਾਸਿਕ ਮਹੱਤਤਾ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਘੜਾਮ ਨੂੰ ਕੇਂਦਰ ਸਰਕਾਰ ਨੇ ਨਜ਼ਰ ਅੰਦਾਜ਼ ਕੀਤਾ ਹੈ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਭਗਵਾਨ ਸ਼੍ਰੀ ਰਾਮ ਜੀ ਦੇ ਮਾਤਾ ਕੁਸ਼ੱਲਿਆ ਦੇ ਪਿੰਡ ਘੜਾਮ ਦੇ ਵਿੱਚ ਮੰਦਿਰ ਬਣਾਏਗੀ ਤੇ ਰੇਲਵੇ ਸਟੇਸ਼ਨ ਦਾ ਨਾਮ ਵੀ ਮਾਤਾ ਕੁਸ਼ੱਲਿਆ ਦੇ ਨਾਮ ਦੇ ਉੱਤੇ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਨਾਲ ਹੀ ਉਹਨਾਂ ਨੇ ਘੜਾਮ ਨੂੰ 1 ਲੱਖ ਰੁਪਏ ਦੇਣ ਦਾ ਐਲਾਨ ਵੀ ਕੀਤਾ। ਇਸ ਮੌਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਮੰਦਰ ਬਣਾਤਾ, ਪਰ ਕੌਸ਼ੱਲਿਆ ਮਾਤਾ ਨੂੰ ਇਗਨੋਰ ਕੀਤਾ ਗਿਆ, ਕਿਤੇ ਕਿਤੇ ਉਹਦੇ ਪੇਕੇ ਪਰਿਵਾਰ ਨੂੰ ਇਗਨੋਰ ਕੀਤਾ ਗਿਆ, ਜਿੱਥੇ ਇਸ ਜਗ੍ਹਾ ਦੇ ਉੱਤੇ ਇਤਿਹਾਸਕਾਰ ਦੱਸਦੇ ਪੁਰਾਣੀ ਜਿਹੜੀ ਹਿਸਟਰੀ ਆ ਵੀ ਇੱਥੇ ਸੋਨੇ ਦਾ ਮੰਦਿਰ ਆ ਇਸ ਜਗ੍ਹਾ ਦੇ ਵਿੱਚ, ਜਿਹਨੂੰ ਕੁਛ ਟਾਈਮ ਤੱਕ ਇੱਕ ਦੋ ਵਾਰੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸਾਂ, ਕੋਈ ਫੌਜ ਆਈ ਸੀ, ਥੋੜਾ ਬਹੁਤਾ ਰੰਬੀਆਂ ਜੀ ਦੇ ਨਾਲ ਖੁਰਚ ਖਰਚ ਕੇ ਹਫਤਾ 10 ਦਿਨ ਰਹੇ, ਉਸ ਤੋਂ ਬਾਅਦ ਚਲ ਗਏ। ਪਰ ਇਹਨੂੰ ਜ਼ਿਆਦਾ ਜੇ ਫੋਲਿਆ ਜਾਵੇ, ਇਹਦੇ ਚੋਂ ਜੋ ਇਤਿਹਾਸਕਾਰ ਦੱਸਦੇ ਵੀ ਇੱਥੇ ਮੰਦਿਰ ਵੀ ਹੈਗਾ ਆ ਤੇ ਕੌਸ਼ੱਲਿਆ ਮਾਤਾ ਜੀ ਦਾ ਥੇ ਬਣਿਆ ਇਹਦੇ ਥੱਲੇ। ਅੱਜ ਵੀ ਤੁਸੀਂ ਵੇਖੋਗੇ ਸਾਰੇ ਦੇ ਵਿੱਚ ਜਿਹੜਾ ਉਹਨਾਂ ਦਾ ਮਹਿਲ ਸੀਗਾ ਉਹ ਇਹਦੇ ਵਿੱਚ ਹੈਗਾ ਆ, ਪਰ ਇਹਨੂੰ ਇਗਨੋਰ ਕੀਤਾ ਗਿਆ ਤੋਂ ਕੋਈ ਵੀ ਕਿਸੇ ਨੇ ਇਹਨੂੰ ਓਪਨ ਨਹੀਂ ਕੀਤਾ ਗਿਆ। ਅੱਜ ਅਸੀਂ ਜਿਵੇਂ ਉੱਥੇ ਮਨਾਇਆ ਜਾ ਰਿਹਾ ਗੁਰੂ ਸਾਹਿਬ ਦਾ, ਸ਼੍ਰੀ ਰਾਮਚੰਦਰ ਜੀ ਦਾ, ਇੱਥੇ ਅੱਜ ਅਸੀਂ ਸਾਰੇ ਬਾਬਾ ਜੀ ਦੇ ਸੰਯੋਗ ਨਾਲ ਜਿੰਨੇ ਵੀ ਸਾਡੇ ਹਲਕਾ ਸਨੌਰ ਵਾਸੀ, ਪਟਿਆਲਾ ਵਾਸੀ ਆ, ਹਿੰਦੂ ਭਰਾ, ਸਿੱਖ ਭਰਾ, ਸਾਰੇ ਅਸੀਂ ਧਰਮ ਵਾਲੇ ਇੱਥੇ ਇਕੱਠੇ ਹੋਏ ਆ। ਇੱਥੇ ਛੋਲੇ ਪੂਰੀਆਂ ਦਾ ਲੰਗਰ ਵੀ ਲਾਇਆ, ਸਾਰਾ ਜੋ ਸਾਡੇ ਕੋਲ ਬ੍ਰੈਡ ਪਕੌੜਾ, ਹਰ ਇੱਕ ਜੋ ਸਾਡੇ ਕੋਲ ਸਰਦਾ ਉਹ ਅਸੀਂ ਲਾ ਰਹੇ ਹਾਂ। ਤੇ ਅੱਜ ਅਸੀਂ ਸਰਕਾਰ ਤੋਂ ਵੀ ਬੇਨਤੀ ਕਰਦੇ ਵੀ ਸਾਡਾ ਸਹਿਯੋਗ ਕੀਤਾ ਜਾਵੇ।
ਅੱਜ ਅਸੀਂ ਇੱਥੇ ਐਲਾਨ ਵੀ ਕਰਦੇ ਹਾਂ ਵੀ ਅਸੀਂ ਇੱਥੇ ਮੰਦਿਰ ਬਣਾਵਾਂਗੇ। ਜੇ ਸਾਡੀ ਸਰਕਾਰ ਨਾ ਵੀ ਮਦਦ ਕਰੂਗੀ ਤਾਂ ਵੀ ਅਸੀਂ ਕੁਸ਼ੱਲਿਆ ਮਾਤਾ ਜੀ ਦਾ ਤੇ ਸ਼੍ਰੀ ਰਾਮਚੰਦਰ ਜੀ ਦਾ ਇੱਥੇ ਮੰਦਿਰ ਬਣਾਵਾਂਗੇ। ਤੇ ਬਾਬਾ ਜੀ ਸਾਡੇ ਜਿਹੜੇ ਸ਼ੰਕਰ ਗਿਰ ਜੀ ਦੀ ਉੱਥੇ ਸੇਵਾ ਕਰਦੇ ਨੇ, ਇਹ ਬਾਬਾ ਜੀ ਦੀ ਸਰਪ੍ਰਸਤੀ ਹੇਠ ਅਸੀਂ ਇੱਥੇ ਜਿਹੜਾ ਮੰਦਿਰ ਦਾ ਨੀਂਹ ਪੱਥਰ ਰਖਾਵਾਂਗੇ। ਬਹੁਤ ਜਲਦੀ 1 ਮਹੀਨੇ ਦਾ ਟਾਈਮ ਦੇਵਾਂਗੇ ਅਸੀਂ। 1 ਮਹੀਨੇ ਬਾਅਦ ਅਸੀਂ ਆਪਦਾ ਇੱਥੇ ਸਾਰਿਆਂ ਤੋਂ ਸਹਿਯੋਗ ਵੀ ਮੰਗਦੇ ਵੀ ਸਾਡੀ ਫੰਡਿੰਗ ਵੀ ਸਾਨੂੰ ਦਿੱਤੀ ਜਾਵੇ। ਅਸੀਂ ਕੁਸ਼ੱਲਿਆ ਮਾਤਾ ਜੀ ਦੇ ਨਾਂ ਤੇ ਟਰਸਟ ਬਣਾਵਾਂਗੇ, ਉਹਦੇ ਵਿੱਚ ਜਿੰਨੀ ਤੁਸੀਂ ਹੋ ਸਕਿਆ ਸਾਡੀ ਮਦਦ ਕਰਿਓ। ਤੇ ਅੱਜ ਲੱਖ ਰੁਪਈਆ ਮੈਂ ਆਪਣੇ ਪਰਿਵਾਰ ਵੱਲੋਂ, ਆਪਣੇ ਵੱਲੋਂ ਬਾਬਾ ਜੀ ਨੂੰ ਦਿੰਦਾ ਆ ਤੇ ਜਾਵੇ। ਅਸੀਂ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਹੁਣ ਪਟਿਆਲੇ ਏਅਰਪੋਰਟ ਆ, ਉਹਦਾ ਨਾਂ ਵੀ ਕੁਸ਼ੱਲਿਆ ਮਾਤਾ ਜੀ ਦੇ ਨਾਂ ਤੇ ਰੱਖਿਆ ਜਾਵੇ। ਜਿਵੇਂ ਰੇਲਵੇ ਸਟੇਸ਼ਨ ਹੈ, ਉੱਥੇ ਵੀ ਅਸੀਂ ਬੋਰਡ ਲਾਵਾਂਗੇ ਆਪਣਾ ਵੀ ਘੜਾਮ ਨੂੰ ਜਿਹੜਾ ਉਹ ਵੇਖਣ ਵਾਸਤੇ ਲੋਕ ਆਉਣ। ਜਦੋਂ ਅਸੀਂ ਮੰਦਿਰ ਬਣੂਗਾ, ਇੱਕ ਵੱਡੀ ਸੰਸਥਾ ਬਣੂਗੀ, ਇੱਥੇ ਲੋਕ ਬਾਹਰੋਂ ਵੀ ਵੇਖਣ ਵਾਸਤੇ ਆਉਣਗੇ। ਅਸੀਂ ਪੂਰੀ ਤਨਦੇਹੀ ਨਾਲ ਮੇਰੀ ਕੋਸ਼ਿਸ਼ ਹੋਊਗੀ ਵੀ ਜੇ ਮੈਨੂੰ MLA ਬਣਾਇਆ, ਸਾਰੇ ਲੋਕਾਂ ਨੇ ਰਲ ਕੇ ਬਣਾਇਆ। ਅਸਲ ਇਗਨੋਰ ਕਿਉਂ ਕੀਤਾ ਗਿਆ ਵੀ ਇੱਥੇ ਜਿੰਨੇ ਵੀ MLA, MP ਬਣੇ, ਉਹ ਬਾਹਰਲੇ ਬਣੇ ਆ। ਉਹਨਾਂ ਨੇ ਕਦੀ ਵੀ ਘੜਾਮ ਨੂੰ ਉਜਾਗਰ ਇਸ ਜਗ੍ਹਾ ਨੂੰ ਨਹੀਂ ਕਰਨ ਦੀ ਕੋਸ਼ਿਸ਼।
समय आया है और समय से पहले कुछ नहीं बनता और आज ऐसा समय आया कि जो सारे इकट्ठ यहाँ इकट्ठा हुआ है और सभी सबके योगदान और सहयोग से जो है ना इसका निर्माण होगा। और ये तो बड़ी बड़ी खुशी की बात है कि ये भगवान रामचंद्र जी का ननिहाल है। माता कौशल्या इस नगरी की हुई है। और देखो कि जिस समय भगवान रामचंद्र जी यहाँ आए थे बचपन बालक रूप में, तो उस समय भोलेनाथ शिव जी महाराज जो है ना पाताल से प्रकट होकर उनके दर्शनों के लिए आए यहाँ, कि देखो उनकी कितनी खुशी थी कि तो आज हमारा समाज भी है इसी तरह से बड़ा खुश है इस बात से कि भगवान के दर्शन के लिए अगर यहाँ पर निर्माण हो जाए, बड़ा अच्छा बन जाए, तो सबको बड़ी खुशी होगी इस बात की। बस हम तो ये चाहते हैं कि यहाँ सबकी खुशहाली बन जाए और सबसे अच्छा सहयोग मिला सबका और सबका अच्छा निर्माण हो जाए, और यही हमें बड़ी खुशी है। बस हम तो यही चाहते हैं। जय श्री राम।
ਜੈ ਸ਼੍ਰੀ ਰਾਮ, ਜੈ ਸ਼੍ਰੀ।